ਦੁੱਖ ਲੱਗਦਾ, ਜਿਵੇਂ ਅੱਜ ਕੱਲ੍ਹ ਵਾਲੇ ਗਾਉਣ ਵਾਲੇ ਨਹੀਂ ਕਹਿੰਦੇ, ਭਗਤ ਸਿਆਂ ਆ ਜਾ ਤੈਨੂੰ ਮੈਂ ਪੰਜਾਬ ਵਿਖਾਵਾਂ, ਆ ਜਾ ਭਗਤ ਸਿਆਂ ਮੈਂ ਤੈਨੂੰ ਪੰਜਾਬ ਵਿਖਾਵਾਂ। ਉਦੋਂ ਦੁੱਖ ਲੱਗਦਾ ਹੈ ਵੀ ਇਹ ਪੰਜਾਬ ਦਾ ਬੇੜਾ ਗਰਕਿਆ ਕਿਉਂ ਹੈ? ਜਿੱਥੇ ਸ਼ਰਾਬਾਂ ਪੀਣ ਵਾਲੇ, ਬੀੜੀਆਂ ਪੀਣ ਵਾਲਿਆਂ ਨੂੰ ਮਹਾਂਪੁਰਖ ਕਹਿੰਦੇ ਹੋ ਤੁਸੀਂ, ਨਸ਼ਾ ਕਰਨ ਵਾਲਿਆਂ ਨੂੰ ਮਹਾਂਪੁਰਖ ਕਹਿੰਦੇ ਹੋ ਤੁਸੀਂ, ਪੰਜਾਬ ਦੀ ਜਵਾਨੀ ਨੂੰ ਏਦੂੰ ਵੱਧ ਕੀ ਘਾਣ ਵਿੱਚ ਲੈ ਕੇ ਜਾਓਗੇ? ਜਦੋਂ ਬਾਬੇ ਨੂੰ ਵੇਖਣਗੇ ਬੀੜੀ ਪੀਂਦੇ ਨੂੰ, ਉਹ ਕਹਿਣਗੇ ਜੇ ਬਾਬਾ ਪੀ ਸਕਦਾ ਹੈ ਤੇ ਸ਼ਰਾਬਾਂ ਚੜਾਉਣੀਆਂ ਧਰਮ ਹੋ ਸਕਦਾ ਹੈ, ਸਾਡੀ ਸ਼ਰਾਬ ਪੀਣੀ ਮਾੜੀ ਕਿਵੇਂ ਹੋ ਗਈ? ਸਾਡੀ ਬੀੜੀ ਪੀਣੀ ਮਾੜੀ ਕਿਵੇਂ ਹੋ ਗਈ? ਸਾਡਾ ਨਸ਼ਾ ਪੀਣਾ ਮਾੜਾ ਕਿਵੇਂ ਹੋ ਗਿਆ? ਤਾਂ ਕਰਕੇ ਮੈਂ ਬੇਨਤੀ ਕਰਦਾ ਹੁੰਦਾ ਵੀ ਜਿਹੜਾ ਉਹ ਗਾਇਕ ਲੈ ਕੇ ਫਿਰਦਾ ਨਾ ਭਗਤ ਸਿੰਘ ਨੂੰ ਵੀ ਆ ਜਾ ਤੈਨੂੰ ਪੰਜਾਬ 'ਚ ਵਿਖਾਵਾਂ, ਮੈਂ ਕਿਹਾ ਨਕੋਦਰ ਵੀ ਲੈ ਕੇ ਜਾਂਦਾ, ਵਿਖਾਉਂਦਾ ਉੱਥੇ ਵੀ ਆ ਵੀ ਬਾਬਾ ਲੈ, ਐਦਾਂ ਦੇ ਬਾਬੇ ਵੇਖ ਭਗਤ ਸਿਆਂ ਪੈਦਾ ਹੋਣਗੇ ਇੱਥੇ। ਐਦਾਂ ਦੇ ਬਾਬੇ ਪੈਦਾ ਹੋਣਗੇ ਜਿਨ੍ਹਾਂ ਨੂੰ ਮੱਥੇ ਦੁਨੀਆ ਟੇਕੇਗੀ, ਬੀੜੀ ਮੂੰਹ 'ਚ ਹੋਏਗੀ, ਧੀਆਂ ਭੈਣਾਂ ਮੱਥੇ ਟੇਕਣਗੀਆਂ, ਨੌਜਵਾਨ ਮੱਥੇ ਟੇਕਣਗੇ, ਜੈ ਮਸਤਾਂ ਦੀ ਜੈ ਮਸਤਾਂ ਦੀ ਕਹਿਣਗੇ, ਆ ਵਿਖਾਵਾਂ ਤੈਨੂੰ। ਐਦਾਂ ਦੇ ਬਾਬੇ ਪੈਦਾ ਹੋਣਗੇ, ਲੁੱਟ ਕੇ ਖਾ ਜਾਣਗੇ ਦੁਨੀਆ ਨੂੰ, ਨੌਜਵਾਨੀ ਦਾ ਘਾਣ ਕਰਨਗੇ। ਆ ਜਾ ਤੈਨੂੰ ਵਿਖਾਵਾਂ ਪੰਜਾਬ ਦੇ ਬਾਬੇ, ਆ ਬੇੜਾ ਗਰਕ ਕਰਨਗੇ ਪੰਜਾਬ ਦਾ। ਇਹਨਾਂ ਨੇ ਕਦੀ ਨਹੀਂ ਵਿਖਾਣਾ। ਇਹੋ ਜਿਹੇ ਪਖੰਡੀਆਂ ਨੂੰ ਪ੍ਰਮੋਟ ਕਰਨਾ ਹੈ ਤੇ ਸਾਡੇ ਵਰਗੀ ਜਵਾਨੀ ਜਿਹੜੇ ਭੋਲੇ ਭਾਲੇ ਆ ਨਾ, ਭੋਲੇ ਭਾਲੇ, ਉਹ ਫਿਰ ਕਹਿਣਗੇ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ। ਸਾਡੇ ਵਰਗਿਆਂ ਦੀ ਨਾ ਮੰਨੋ, ਮੈਨੂੰ ਅਗਲਾ ਕਹਿ ਦਿੰਦਾ ਤਿੱਖੀ ਗੱਲ ਕਰ ਦਿੰਦੇ ਐ, ਮੈਂ ਤਿੱਖਾ ਨਹੀਂ ਬੋਲਦਾ। ਮੇਰੇ ਗੁਰੂ ਨਾਨਕ ਦਾ ਜਵਾਬ ਦੇ ਕੇ ਵਿਖਾਓ ਜੇ ਕਿਸੇ 'ਚ ਹਿੰਮਤ ਹੈ। ਮੇਰੇ ਸਤਿਗੁਰੂ ਕਹਿੰਦੇ, ਓ ਬਾਬਾ ਸ਼ਰਾਬ ਪੀਣ ਵਾਲਿਆ ਬਾਬਾ, ਤੈਨੂੰ ਦੁਨੀਆ ਬਾਬਾ ਕਹਿੰਦੀ, ਤੈਨੂੰ ਬਾਬਾ ਕਿਹਨੇ ਬਣਾਇਆ ਹੈ? ਨਸ਼ਾ ਕਰਨ ਵਾਲਿਆ ਤੈਨੂੰ ਬਾਬਾ ਕਿਹਨੇ ਬਣਾਇਆ ਹੈ? ਮੇਰੇ ਗੁਰੂ ਨਾਨਕ ਦਾ ਜਵਾਬ ਦਿਓ। ਗੁਰ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ ਭਾਠੀ ਭਵਨ, ਪ੍ਰੇਮ ਕਾ ਪੋਚਾ ਇਤ ਰਸ ਅਮਿਓ ਚਵਾਈਐ। ਬਾਬਾ ਮਨ ਮਤਵਾਰੋ, ਆ ਨਸ਼ਾ ਕਰਕੇ ਵਿਖਾ। ਆ ਭੈੜੇ ਨਸ਼ੇ ਕਰਨ ਵਾਲਾ ਤੂੰ ਬਾਬਾ ਕਿਵੇਂ ਬਣ ਗਿਆ? ਤੇਰੀ ਅੱਖ ਖੜੀ ਨਸ਼ੇ ਕਰਕੇ ਐ, ਤੇਰੀ ਅੱਖ ਨਾਮ ਨਾਲ ਤੇਰੀ ਖੁਮਾਰੀ ਨਹੀਂ ਤੈਨੂੰ, ਤੇਰੀ ਚਮਕ ਨਾਮ ਦੀ ਸੱਚ ਦੀ ਨਹੀਂ, ਤੇਰੀ ਚਮਕ ਹੈ ਜਿਹੜੀ ਇਹ ਨਸ਼ੇ ਚੋਂ ਆਈ ਹੈ। ਆ ਜਿਹੜੀ ਅੱਖ ਤੇਰੀ ਖੜੀ ਹੈ ਨਸ਼ੇ ਚੋਂ ਆਈ ਹੈ। ਮੇਰੇ ਗੁਰੂ ਨਾਨਕ ਦਾ ਕੋਈ ਜਵਾਬ ਦੇ ਕੇ ਵਿਖਾਏ। ਸਾਡੇ ਵਰਗਿਆਂ ਨੂੰ ਅਗਲਾ ਗਲਤ ਤੇ ਕਹਿੰਦਾ, ਪਰ ਗੁਰੂ ਜੀ ਕਹਿੰਦੇ ਐ, ਅਸੀਂ ਤੇ ਗੁਰੂ ਘਰ ਦੇ ਸਪੀਕਰ ਆ, ਸਿਰਫ ਬੋਲ ਕੇ ਸੁਣਾਉਣਾ ਹੁੰਦਾ ਹੈ। ਸਾਡਾ ਕੰਮ ਸਿਰਫ ਗੁਰੂ ਜੀ ਦੀ ਗੱਲ ਨੂੰ ਅਗਲੇ ਤੱਕ ਪਹੁੰਚਾਉਣਾ, ਕਿਸੇ ਦੇ ਗਿੱਟੇ ਲੱਗੇ ਕਿਸੇ ਦੇ ਗੋਡੇ ਲੱਗੇ, ਸਾਡਾ ਫਰਜ਼ ਹੈ।
ਸਤਿ ਸ੍ਰੀ ਅਕਾਲ।
ਇੱਥੇ ਸ਼ਰਾਬਾਂ ਪੀਣ ਵਾਲਿਆਂ ਨੂੰ, ਨਸ਼ਾ ਕਰਨ ਵਾਲਿਆਂ ਨੂੰ ਪ੍ਰਮੋਟ ਕੀਤਾ ਗਿਆ ਹੈ।
ਅਗਲਾ ਗਲਤ ਕਹਿੰਦਾ ਵੀ ਇਹ ਬਾਬੇ ਪੰਗੇ ਲੈਂਦੇ ਆ ਜੀ, ਇਹ ਐਵੇਂ ਗਲਤ ਬੋਲ ਦਿੰਦੇ ਆ। ਮੈਨੂੰ ਜਵਾਬ ਤੇ ਦਿਓ, ਗਲਤ ਕੀ ਬੋਲਿਆ ਹੈ? ਕੀ ਸ਼ਰਾਬਾਂ ਪੀਣ ਵਾਲਿਆਂ ਨੂੰ, ਸਿਗਰਟਾਂ ਪੀਣ ਵਾਲਿਆਂ ਨੂੰ ਇੱਥੇ ਮਹਾਂਪੁਰਖ ਨਹੀਂ ਕਿਹਾ ਜਾਂਦਾ? ਤੇ ਤੁਸੀਂ ਕਹੋਗੇ ਗਾਉਣ ਵਾਲੇ ਫਿਰ ਉਹਨਾਂ ਦੇ ਗੁਣ ਗਾਉਂਦੇ ਐ। ਓਏ ਤੇਰੇ ਤੋਂ ਬੋਰੀਆਂ ਨਹੀਂ ਸੁੱਟਦਾ, ਇਹੋ ਜਿਹੇ ਗਾਉਣ ਵਾਲਿਆਂ ਤੋਂ ਬੋਰੀਆਂ ਭਰ ਭਰ ਕੇ ਨੋਟਾਂ ਦੀਆਂ ਸੁੱਟਦਾ, ਅਗਲਾ ਤੇ ਗਾਏਗਾ ਹੀ। ਆਖੋ ਸਤਨਾਮ ਅਗਲਾ ਤੇ ਗਾਏਗਾ ਹੀ।
ਸ੍ਰੀ ਵਾਹਿਗੁਰੂ।
ਤੁਹਾਨੂੰ ਗਰੀਬਾਂ ਨੂੰ ਵੰਡਦਾ, ਤੁਹਾਡੇ ਗਰੀਬਾਂ ਦੇ ਘਰ ਬਣਾਉਂਦਾ, ਲੋੜਵੰਦਾਂ ਨੂੰ ਪੈਸਾ ਦਿੰਦਾ। ਉਹ ਜਦੋਂ ਬੋਰੀਆਂ ਦੀਆਂ ਬੋਰੀਆਂ ਲੁੱਦਣਗੇ ਉਹਨਾਂ ਉੱਤੇ, ਉਹਨਾਂ ਨੇ ਰੱਬ ਕਹਿਣਾ ਇਹੋ ਜਿਹਿਆਂ ਨੂੰ ਰੱਬ। ਤੇ ਸਾਡੇ ਵਰਗੇ ਭੋਲੇ ਭਾਲੇ ਮੇਰੇ ਵੀਰ ਨੌਜਵਾਨ, ਉਹ ਫਿਰ ਕੀ ਕਰਦੇ ਨੇ ਜੀ? ਜਦੋਂ ਇਦਾਂ ਦਾ ਕੋਈ ਕੱਲਾ ਕਦੀ ਕਦੀ ਕੋਈ ਗੀਤ ਇਦਾਂ ਦਾ ਕੱਢ ਦਿੰਦੇ ਆ, ਫਿਰ ਸਾਡੇ ਵਰਗੇ ਸ਼ੇਅਰ ਕਰ ਦਿਓ, ਦੁਨੀਆ 'ਚ ਪਹੁੰਚਾ ਦਿਓ, ਪੰਜਾਬ ਦਾ ਕਿੰਨਾ ਦਰਦ ਹੈ। ਓਏ ਦਰਦ ਹੁੰਦਾ ਨਾ, ਫਿਰ ਪਖੰਡੀ ਬਾਬਿਆਂ ਨੂੰ ਪ੍ਰਮੋਟ ਨਾ ਕਰਦੇ, ਨਸ਼ਿਆਂ ਨਸ਼ੈੜੀ ਬਾਬਿਆਂ ਨੂੰ ਮੱਥੇ ਨਾ ਟੇਕਦੇ ਜਾ ਕੇ। ਜੇ ਦਰਦ ਹੁੰਦਾ ਪੰਜਾਬ ਦਾ, ਸੱਚਮੁੱਚ ਸਾਡਾ ਪੰਜਾਬ ਦਾ ਜੇ ਭਲਾ ਹੁੰਦਾ, ਸੋਚਦੇ ਹੁੰਦੇ। ਇੱਕ ਬੇਨਤੀ ਮੈਂ ਹੋਰ ਕਰ ਦਿਆਂ, ਇਹਦੇ ਨਾਲ ਲੱਗਦੀ, ਕੋਈ ਬੰਦਾ ਜਿਹਦੇ ਮਗਰ ਲੋਕ ਲੱਗਦੇ ਆ ਨਾ ਜੀ, ਸੁਣਿਓ, ਜਿਹੜੇ ਬੰਦੇ ਨੂੰ ਲੋਕ ਰੋਲ ਮਾਡਲ ਮੰਨਦੇ ਆ, ਜਿਹੜੇ ਬੰਦੇ ਨੂੰ ਨੌਜਵਾਨ ਆਪਣਾ ਉਹਦੀ ਨਕਲ ਕਰਦੇ ਆ, ਨੌਜਵਾਨ ਕਈ ਬੰਦਿਆਂ ਦੀ ਨਕਲ ਕਰਦੇ ਆ, ਦਸਤਾਰ ਬੰਨਣਗੇ ਉਹਨਾਂ ਵਰਗੀ, ਕੱਪੜੇ ਉਹਨਾਂ ਵਰਗੇ ਪਾਉਣਗੇ। ਇੱਥੇ ਕਈ ਐਕਟਰ ਨੇ, ਕਈ ਗਾਇਕ ਨੇ ਜਿਨ੍ਹਾਂ ਦੇ ਮਗਰ ਲੋਕ ਲੱਗਦੇ ਐ। ਉਹਨਾਂ ਐਕਟਰਾਂ ਦੀ, ਉਹਨਾਂ ਗਾਇਕਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਉਹਨਾਂ ਨੂੰ ਲੋਕ ਰੋਲ ਮਾਡਲ ਮੰਨਦੇ ਐ। ਪਰਸਨਲ ਬੰਦਾ ਜਿੱਥੇ ਮਰਜ਼ੀ ਜਾਵੇ, ਜਿਹੜਾ ਬੰਦਾ ਸੈਲੀਬ੍ਰਿਟੀ ਹੋਵੇ, ਜਿਹਨੂੰ ਲੋਕੀ ਮੰਨਦੇ ਹੋਣ, ਜਿਹਦੀ ਲੋਕ ਨਕਲ ਕਰਦੇ ਹੋਣ, ਉਸ ਬੰਦੇ ਨੂੰ ਜਿੱਥੇ ਮਰਜ਼ੀ ਜਾਵੇ ਗੁਪਤ ਜਾਣਾ ਚਾਹੀਦਾ। ਸ਼ਰਧਾ ਅਗਲੇ ਦੀ ਜੇ ਹੈ ਮੱਥਾ ਟੇਕੇ, ਪਰ ਦੁਨੀਆ ਦੇ ਵਿੱਚ ਨਾ ਦੱਸੇ ਮੈਂ ਫਲਾਣੇ ਥਾਂ ਤੇ ਜਾਣਾ, ਕਿਉਂਕਿ ਲੋਕ ਭੋਲੇ ਨੇ, ਲੋਕਾਂ ਨੇ ਆਖਣਾ ਜੇ ਇਹਨੂੰ ਉੱਥੋਂ ਬਖਸ਼ਿਸ਼ ਮਿਲ ਸਕਦੀ ਹੈ ਤੇ ਸਾਨੂੰ ਕਿਉਂ ਨਹੀਂ ਮਿਲੇਗੀ? ਜੇ ਇਹਦਾ ਬਾਬਾ ਉਹ ਹੋ ਸਕਦਾ, ਸਾਡਾ ਬਾਬਾ ਕਿਉਂ ਨਹੀਂ ਹੋਏਗਾ? ਕਿਸੇ ਦੀ ਪਰਸਨਲ ਸ਼ਰਧਾ ਤੇ ਕੋਈ ਅਟੈਕ ਨਹੀਂ। ਬੰਦਾ ਪਰਸਨਲ ਸ਼ਰਧਾ ਤੇ ਭਾਵੇਂ ਨੰਗੇ ਨੂੰ ਰੱਬ ਮੰਨੇ, ਭਾਵੇਂ ਦਰਖਤ ਨੂੰ ਰੱਬ ਮੰਨੇ, ਭਾਵੇਂ ਗਧੇ ਨੂੰ ਰੱਬ ਮੰਨੇ, ਭਾਵੇਂ ਸੱਪ ਨੂੰ ਰੱਬ ਮੰਨੇ, ਇਹ ਅਗਲੇ ਦੀ ਮਰਜ਼ੀ ਹੈ। ਪਰ ਜਿਹੜੇ ਬੰਦੇ ਰੋਲ ਮਾਡਲ ਹੁੰਦੇ ਨੇ, ਉਹਨਾਂ ਨੂੰ ਇੱਕ ਵੀ ਕਦਮ ਗਲਤ ਨਹੀਂ ਪੁੱਟਣਾ ਚਾਹੀਦਾ। ਉਹਨਾਂ ਨੂੰ ਵੇਖਣਾ ਚਾਹੀਦਾ ਜਿੱਧਰ ਮੈਂ ਜਾਵਾਂਗਾ ਮੇਰੇ ਫੈਨ ਵੀ ਉਧਰ ਹੀ ਜਾਣਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਜ਼ਿੰਮੇਵਾਰੀ ਹੈ ਕਿ ਨਹੀਂ ਮੇਰੀ? ਜਿਹੜਾ ਬੰਦਾ ਮਾੜਾ ਜਿਹਾ ਵੀ ਲੋਕਾਂ 'ਚ ਪਾਪੂਲਰ ਹੋ ਗਿਆ, ਕੀ ਉਸ ਬੰਦੇ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਪਿੱਛੇ ਲੱਗਿਆਂ ਵਾਲਿਆਂ ਨੂੰ ਚੰਗੇ ਥਾਂ ਤੇ ਲੈ ਕੇ ਜਾਵੇ, ਗਲਤ ਥਾਂ ਤੇ ਨਾ ਲੈ ਕੇ ਜਾਵੇ? ਦੱਸੋ, ਜ਼ਿੰਮੇਵਾਰੀ ਬਣਦੀ ਨਹੀਂ ਉਹਦੀ? ਜ਼ਿੰਮੇਵਾਰੀ ਬਣਦੀ ਹੈ ਉਹਦੀ ਵੀ ਗਲਤ ਥਾਂ ਤੇ ਜਾਵਾਂਗਾ ਮੇਰੇ ਮਗਰ ਜਾਣਗੇ ਲੋਕ।
ਮੈਂ ਸਹੀ ਗੱਲ ਦੱਸਾਂਗਾ ਤੇ ਛੱਡ ਦਿਓ ਸਾਡੇ ਵਰਗਿਆਂ ਦੀ। ਮੈਂ ਕੀ ਕਹਿਣਾ, ਸਾਡਾ ਕੋਈ ਕਹਿਣ ਦਾ ਹੱਕ ਨਹੀਂ, ਅਸੀਂ ਕਹਿ ਵੀ ਨਹੀਂ ਸਕਦੇ, ਪਰ ਇਹ ਜ਼ਰੂਰ ਵੇਖ ਲਓ ਕਿ ਸਾਡਾ ਬਾਬਾ ਨਾਨਕ ਕੀ ਕਹਿੰਦਾ ਹੈ, ਸਾਡਾ ਸੱਚਾ ਬਾਬਾ ਕੀ ਕਹਿੰਦਾ ਹੈ।